2 ਨੰਬਰ ਝੰਡੀ ਦੀ ਕੁਸ਼ਤੀ ਜੇਤੂ ਹੋ ਗਿਆ ਤੇ 3 ਨੰਬਰ। ਵਾਹ ਜੀ ਵਾਹ, ਇੱਧਰ ਫੇਰ ਕਹਿੰਦੇ ਉੱਪਰਲੇ ਪਾਸੇ ਹਰਮਨ ਆ ਗਿਆ, ਉਧਰ 2 ਮਿੰਟ ਦਾ ਸਮਾਂ ਬਾਕੀ ਆ। ਕਹਿੰਦੇ ਜੱਸਾ ਬਾੜੋਵਾਲ ਤੇ ਚੁੰਮੇ ਪਹਿਲਵਾਨ ਸ਼ਾਹਕੋਟ ਦੇ ਵਿਚਕਾਰ ਜਿਹੜੀ ਕੁਸ਼ਤੀ ਚੱਲਦੀ ਤਾਂ 2 ਮਿੰਟ ਦਾ ਸਮਾਂ ਬਾਕੀ ਆ। ਇਹ ਬਰਾਬਰ ਰਹੀ ਜੀ।
ਹਾਂਜੀ, ਚੱਲਦੀ ਮੇਰੇ ਬੱਲੇ ਬੱਲੇ ਵੀ। ਕਹਿੰਦਾ ਰਹਿੰਦੀ ਦੁਨੀਆ ਸਲਾਮਾਂ ਕਰਦੀ, ਹੁੰਦਾ ਜਿਹਦੇ ਸਰੀਰਾਂ ਵਿੱਚ ਜ਼ੋਰ ਵੀ। ਉਂਝ ਪੈਸੇ ਧੇਲੇ ਹਰ ਕੋਈ ਲੁੱਟ ਸਕਦਾ, ਨਾ ਮਿਹਨਤਾਂ ਨੂੰ ਪੈਂਦਾ ਕਦੇ ਚੋਰ ਵੀ। ਤੇ ਚੂਰੀ ਮਾਂ ਦੀ, ਹੱਲਾ ਸ਼ੇਰੀ ਬਾਪੂ ਦੀ, ਹਰਿੰਦਰਾ ਮਾਰਿਆ ਗੁਰੂ ਦੀਆਂ ਪੂਰੇ ਪਾਰ ਲਾਉਂਦੀਆਂ। ਕਹਿੰਦੇ ਜੰਮਦੇ ਹੀ ਤਿੱਖੇ ਹੁੰਦੇ ਬੱਲਿਆ, ਉਹ ਟੀਕੇ ਲਾ ਲਾ ਕੇ ਨਹੀਂ ਦਿਲ ਦੀਆਂ। 2 ਮਿੰਟ ਬਾਕੀ ਆ ਚੁੰਮੇ ਵਾਲੀ ਕੁਸ਼ਤੀ ਦੇ। ਹਾਂਜੀ, ਉਹਦੇ 3 ਨੰਬਰ ਝੰਡੀ ਦੇ 2 ਮਿੰਟ ਬਾਕੀ ਆ ਭਲਵਾਨ ਜੀ।
ਤੇ ਮਨਾਂ 'ਚ ਸ਼ੌਂਕ ਪੈਦਾ ਹੋਵੇ ਕਿ ਮੈਂ ਵੀ ਜੱਸੇ ਪੱਟੀ ਵਾਂਗ ਵੱਡਾ ਮੱਲ ਬਣਨਾ, ਮੈਂ ਵੀ ਲਵਪ੍ਰੀਤ ਵਾਂਗ ਕੁਸ਼ਤੀ ਕਰਨੀ ਆ। ਉਹਨਾਂ ਦੇ ਮਨ ਦੇ ਵਿੱਚ ਚਾਹਨਾ ਪੈਦਾ ਹੋ ਜਵੇ। ਇਹ ਨਗਰ ਦੀ ਤੰਦਰੁਸਤੀ ਲਈ ਸਲਾਮੀ ਦਿੱਤੀ ਜਾਂਦੀ ਆ, ਨਗਰ ਦੀ ਸੁੱਖ ਸ਼ਾਂਤੀ ਲਈ ਸਲਾਮੀ ਦਿੱਤੀ ਜਾਂਦੀ ਆ। ਆ ਮੇਰੇ ਵੀਰੋ, 2 ਨੰਬਰ ਝੰਡੀ ਦੀ ਕੁਸ਼ਤੀ, ਫੇਰ ਹਰਮਨ ਕਹਿੰਦੇ ਉੱਪਰਲੇ ਪਾਸੇ ਆ ਗਿਆ। ਹੈ ਭਰੀਆਂ ਹੋਈਆਂ ਬਗਲਾਂ, ਇਹਨੂੰ ਸਵਾਰੀ ਪਾਉਣਾ ਦਾ ਆਖਦੇ ਆ।
ਜੰਗਲੇ ਵਾਲੇ ਦੇਵ ਜੀ, ਜੰਗਲੇ ਵਾਲੇ ਮੇਲਾ ਰਾਮ ਜੀ, ਜੰਗਲੇ ਵਾਲੇ, ਆਓ ਮੇਰਾ ਵੀਰ ਭੱਜ ਕੇ। ਤੁਹਾਡਾ ਬਹੁਤ ਧੰਨਵਾਦ। ਤਿੰਨ ਰੈਫਰੀ ਸਾਡੇ ਕੋਲ ਨੇ, ਭਾਨਾ ਭਲਵਾਨ ਜੀ ਅੱਗੇ ਆਓ।
ਕੋਈ ਨਹੀਂ, ਕੋਈ ਨਹੀਂ। ਬਿੱਟੂ ਭਾਈ, ਬਸ ਕਰ ਬੜੀ। ਇੱਕ ਮਿੰਟ, ਮੈਂ ਫੋਟੋ ਖਿੱਚ।
ਭਲਵਾਨ ਜੀ, ਸਾਰੇ ਭਲਵਾਨਾਂ ਦਾ ਹੋ ਗਿਆ।
ਇੱਕ ਮਿੰਟ ਭਾਈ, ਮੈਂ ਫੋਟੋ ਖਿੱਚ
ਪੁਲਿਸ ਵਾਲਿਆਂ ਨੂੰ ਬੇਨਤੀ ਆ ਮੇਰੀ, ਸਭ ਦਾ ਮਾਣ ਵਧੀਆ ਕੀਤਾ।
ਹਵਾ ਛੱਡ। ਕਿੱਥੇ ਆ ਪ੍ਰੀਤ? ਭਾਈ, ਹਵਾ ਛੱਡ। ਉਰੇ ਆ ਪ੍ਰੀਤ। ਓ ਪ੍ਰੀਤ।
ਲਵਪ੍ਰੀਤ ਖੰਨਾ।
ਉਹ ਤੇ ਖੜ।
ਲਵਪ੍ਰੀਤ ਖੰਨਾ।
ਤੂੰ ਵੀ ਖੜ ਜਾ ਲੱਗੇ ਕੋਲੇ।
ਕੁਸ਼ਤੀ ਹੋਈ ਆ। ਜਿਹਨਾਂ ਭਲਵਾਨਾਂ ਦੀ ਛੋਟਿਆਂ ਦੀ ਕੁਸ਼ਤੀ ਨਹੀਂ ਹੋਈ, ਇੱਥੇ ਅੱਗੇ ਆ ਕੇ ਲਾਈਨ ਲਾਓ, ਇੱਥੇ ਲਾਈਨ ਲਾ ਲਓ। ਬਹੁਤ ਧੰਨਵਾਦ ਤੁਹਾਡਾ। ਇਹ ਤੁਹਾਡੇ ਪੈਸੇ ਪਾਏ ਹੋਏ ਆ, ਇੱਦਾਂ ਨਾ ਕਰਿਓ।
ਕੁਸ਼ਤੀ ਚੱਲਦੀ ਹੋਈ ਹੈ ਮੇਰੇ ਵੀਰੋ। 2 ਨੰਬਰ ਝੰਡੀ ਦੀ ਕੁਸ਼ਤੀ ਹਰਮਨ ਆਲਮਗੀਰ ਤੇ ਨਾਲ ਕਹਿੰਦੇ ਮੁਕੇਸ਼ ਪਹਾੜੀ ਦੇ ਵਿਚਕਾਰ। ਬਹੁਤ ਸ਼ਾਨਦਾਰ ਚੱਲਦੀਆਂ ਹੋਈਆਂ ਕੁਸ਼ਤੀਆਂ। ਕਹਿੰਦੇ ਜੋ ਪਿੱਠ ਤੇ ਕਰ ਜਾਏ ਵਾਰ, ਉਹ ਇਨਸਾਨ ਨਹੀਂ ਹੁੰਦਾ, ਜੋ ਅੱਖ ਮਾਰ ਕੇ ਢਹਿ ਜਾਏ ਉਹ ਭਲਵਾਨ ਨਹੀਂ ਹੁੰਦਾ, ਜੋ ਹਿੱਕ ਜ਼ੋਰ ਨਾਲ ਲੜ ਜਾਏ ਉਹਨੂੰ ਭਲਵਾਨੀ ਕਹਿੰਦੇ ਆ, ਜਿਹਨੂੰ ਖੜ ਹੁਣ ਵੇਖੇ ਕੁੱਲ ਜਮਾਨਾ, ਉਹਨੂੰ ਜਵਾਨੀ ਕਹਿੰਦੇ। ਪਹਿਲਵਾਨ ਜੀ ਦੀ ਗੱਲ ਕਰੀਏ, ਇਹਨਾਂ ਦੇ ਡੈਡੀ ਜੀ ਰੁਸਤਮੇ ਹਿੰਦ ਮਿਹਰਦੀਨ ਸਾਹਿਬ ਹੋਏ ਆ ਤੇ ਉਹਨਾਂ ਦੇ ਡੈਡੀ ਜੀ ਕਹਿੰਦੇ ਜਲਾਲ ਦੀਨ ਹੋਏ ਆ ਤੇ ਉਹਨਾਂ ਦੇ ਦਾਦੀ ਜੀ ਮਾਤਾ ਐਸਾ ਜੀ ਹੋਏ ਆ। ਮਾਤਾ ਆਸਾ ਜੀ ਜਿਹੜਾ ਪਹਿਲਵਾਨ ਸ਼ਾਹਗੜ੍ਹ।
5 ਮਿੰਟ ਖੇਡਣ ਜਾਵੇ।
ਸੁਨੀਲ ਜਿੱਤ ਗਏ, ਸੁਨੀਲ ਪਹਿਲਵਾਨ ਜੇਤੂ ਹੋ ਗਿਆ। ਭੀਮਾ ਪਹਿਲਵਾਨ ਜੀ ਅੱਜ 5 ਕਿਲੋ ਘਿਓ ਦੀ ਲਾਜ ਰੱਖ ਲਈ ਆ।
ਬਹੁਤ ਵਧੀਆ, ਸ਼ਾਬਾਸ਼।
ਤਾੜੀ ਮਾਰ ਦਿਓ ਮੇਰੇ ਵੀਰੋ, ਸੁਨੀਲ ਲਈ ਤਾੜੀ ਮਾਰ ਦਿਓ। ਇਹ ਘੇ ਐਵੇਂ ਨਹੀਂ ਦਿੱਤੇ ਜਾਂਦੇ ਸੀ, ਕਹਿੰਦੇ ਘੇ ਮੱਲਾਂ ਨੂੰ ਤੇ ਖੁਰਾਕ ਕਿੱਦਾਂ ਕਹਿੰਦੇ ਹੁੰਦੇ ਸੀ, ਮੈਂ ਭੁੱਲ ਗਿਆ ਯਾਰ। ਹਾਂਜੀ, ਪਦਾਰਥ ਪਹਿਲਵਾਨ ਦਾ ਚੰਡਿਆ ਹੋਇਆ ਮੱਲ, ਇਹ ਕੌਣ ਆ? ਮੁਕੇਸ਼ ਕੋਹਾਲੀ ਵਾਲਾ। ਸੋਨੂ ਭਾਜੀ ਨੂੰ ਬੇਨਤੀ ਹੈ ਵੀ ਕੁਸ਼ਤੀ ਸ਼ੁਰੂ ਕਰਾ ਦਿਓ, ਬਹੁਤ ਸ਼ਾਨਦਾਰ ਕੁਸ਼ਤੀ। ਅੰਡਾ ਖਾ ਲੈਣਾ। ਮੈਂ ਕਿਹਾ ਨਹੀਂ, ਕਹਿੰਦਾ ਪਾਪ ਹੁੰਦਾ। ਮੈਂ ਕਿਹਾ ਜਿਹੜਾ ਹੱਕ ਪਰਾਇਆ ਖਾਂਦੇ ਉਹਦੇ ਲਈ ਫਿਰ ਮੈਂ ਦੋ ਚਾਰ ਲਾਈਨਾਂ ਲਿਖੀਆਂ ਸੀ। ਮੈਂ ਜਾਤਾਂ ਪਾਤਾਂ ਮੰਨਦਾ ਨਹੀਂ, ਸਤਿਕਾਰ ਕਰਾਂ।
ਛਿੰਝ ਮੇਲਾ ਹੈਗਾ ਔਰ ਕੀ ਤੁਹਾਡਾ ਮਕਸਦ ਹੈਗਾ ਇਸ ਤਰ੍ਹਾਂ ਛਿੰਝ ਮੇਲੇ ਕਰਾਉਣ ਦਾ?
ਕਹਿੰਦੇ ਮਰ ਜਾਣਿਆ ਮਾਨਾ ਵੇ, ਮੈਨੂੰ ਗੁਰੂ ਦੀ ਸਿੱਖੀ ਬੜੀ ਪਿਆਰੀ, ਮੈਨੂੰ ਸਿੱਖ ਪਿਆਰਾ ਨਹੀਂ, ਸਿੱਖ ਤੋਂ ਪਹਿਲਾਂ ਰਹਿਤ ਪਿਆਰੀ, ਦੁਨੀਆ ਦੇ ਤਖਤਾਂ ਤੇ ਕਹਿੰਦਾ ਵੱਖਰਾ ਸਿੱਖ ਦਿਸੂਗਾ ਤੇਰਾ, ਜੇ ਸਰਬੰਸ ਦਾਨੀਆਂ ਵੇ ਜਿਹੜਾ ਕੌਣ ਦਊਗਾ ਤੇਰਾ।
ਇਹ ਜਿਹੜਾ ਸਾਡਾ ਛਿੰਝ ਮੇਲਾ ਚੱਲ ਰਿਹਾ, ਪਹਿਲਾਂ ਤਾਂ ਜਿਹੜਾ ਛਿੰਝ ਮੇਲਾ ਦੇਖ ਰਹੇ ਆ, ਦਰਸ਼ਕ ਦੇਖ ਰਹੇ ਆ, ਸਾਰੇ ਸੁਣ ਰਹੇ ਆ, ਉਹਨਾਂ ਦੇ ਅੱਗੇ ਫਤਿਹ ਬੁਲਾਓ, ਜਿਹੜੀ ਕਿ ਸਾਡੇ ਪੀਰਾਂ ਦੇ ਨਾਂ ਦੇ ਉੱਤੇ ਇਹ ਛਿੰਝ ਚੱਲ ਰਹੀ ਹੈ। ਮੇਰੀ ਉਮਰ 58 ਸਾਲ ਹੋ ਗਈ ਹੈ। ਇਹ ਜਿਹੜਾ ਛਿੰਝ ਮੇਲਾ ਹੈ, ਸਾਡੇ ਜਨਮ ਤੋਂ ਵੀ ਪਹਿਲਾਂ ਦਾ ਖੜਾ ਹੈ।
ਉਧਰ ਜੱਗੇ ਬਾਬੇ ਦੀ ਪਾਰਟੀ ਪਹੁੰਚੀ ਆ, ਸਾਡੇ ਜੈਵੀ ਭਾਜੀ ਪੁੱਜੇ ਨਾਲ ਐ ਗੁਰੂ ਖਾਲਸੇ ਦੇ ਰੂਪ ਵਿੱਚ ਕਹਿੰਦੇ ਪੰਜ ਕਕਾਰ ਪਾਏ ਹੋਏ ਆ।
ਸਾਡੇ ਪਿੰਡ ਦੇ ਸਰਦਾਰ ਇੰਦਰ ਸਿੰਘ ਸੀ ਧਾਰੀਵਾਲ ਸਾਹਿਬ, ਜਿਨ੍ਹਾਂ ਦੇ ਇਹ ਛਿੰਝ ਮੇਲਾ ਸ਼ੁਰੂ ਕੀਤਾ ਸੀ। ਅਗਾਂਹ ਉਹਨਾਂ ਦੇ ਸੁਪੁੱਤਰ ਸਰਦਾਰ ਗਿਆਨ ਸਿੰਘ, ਸਰਦਾਰ ਗੁਰਮੀਤ ਸਿੰਘ, ਸਰਦਾਰ ਹਰਮੇਸ਼ ਸਿੰਘ ਜੀ, ਸਰਦਾਰ ਗੁਰਦੀਪ ਸਿੰਘ ਜੀ, ਜਿਹੜੇ ਇਸ ਮੇਲੇ ਨੂੰ ਅਗਾਂਹ ਤੋਂ ਅਗਾਂਹ ਚੱਲ ਆ ਰਿਹਾ।
ਆਜੋ ਖੜੇ ਦੇ ਵਿੱਚ। ਕਹਿੰਦੇ ਬਾਜਾ ਵਾਲਿਆ ਤੇਰੀਆਂ ਕੁਰਬਾਨੀਆਂ ਨੇ ਭਾਜੀ, ਬਾਦਸ਼ਾਹ ਵਾਲਿਆ ਤੇਰੀਆਂ ਕੁਰਬਾਨੀਆਂ ਨੇ, ਐਸਾ ਸੰਗਲ ਕੁਰਬਾਨੀ ਦਾ ਤੋੜ ਦਿੱਤਾ, ਤੇਰੇ ਖੰਡੇ ਦਾ ਪੀ ਅੰਮ੍ਰਿਤ ਅੱਜ ਬਾਜਿਆਂ ਨੇ ਚੁਰੀਆਂ ਨੂੰ ਮਰੋੜ ਦਿੱਤਾ, ਅੱਜ ਬਾਜਿਆਂ ਨੇ ਚੁਰੀਆਂ ਨੂੰ ਮਰੋੜ ਦਿੱਤਾ।
ਇਸ ਛਿੰਝ ਮੇਲੇ ਦੀ ਇੱਕ ਖਾਸੀਅਤ ਹੈ ਕਿ ਇਹ ਐਨਆਰਆਈ ਵੀਰਾਂ ਵੱਲੋਂ ਇਹਦੇ ਵਾਸਤੇ ਉਹਨਾਂ ਦੇ ਸੰਯੋਗ ਸਦਕਾ ਜਿਹੜਾ ਇਹ ਛਿੰਝ ਮੇਲਾ ਕਰਵਾਇਆ ਜਾ ਰਿਹਾ।
ਬਹੁਤ ਹੀ ਵਧੀਆ ਸਿੱਖੀ ਸਰੂਪ ਦੇ ਵਿੱਚ ਪੁੱਜੇ ਹੋਏ ਆ।
ਸਾਡੇ ਇਸ ਛਿੰਝ ਮੇਲੇ ਦੇ ਵਿੱਚ ਪੰਜਾਬ ਦੇ ਬਹੁਤ ਚੋਟੀ ਦੇ ਭਲਵਾਨ ਜਿਹੜੇ ਆਉਂਦੇ ਨੇ, ਜਿਵੇਂ ਕਿ ਰੁਸਤਮੇ ਹਿੰਦ ਅੱਜ ਕੁਸ਼ਤੀ ਜਿਹੜੀ ਜੱਸਾ ਸਿੰਘ ਜੱਸਾ ਪੱਟੀ ਦੇ ਵਿਚਕਾਰ ਹੋ ਰਹੀ ਹੈ।
ਕਲਗੀਆਂ ਵਾਲਿਆ ਤੇਰੇ ਸਕੂਲ ਅੰਦਰ ਭਾਜੀ, ਬਾਜਾਂ ਵਾਲੇ ਲਈ ਕਹਿੰਦੇ ਕਲਗੀਆਂ ਵਾਲਿਆ ਤੇਰੇ ਸਕੂਲ ਅੰਦਰ, ਮੈਂ ਤਾਂ ਸੁਣਿਆ ਸੀ ਲੱਗਦੀ ਫੀਸ ਕੋਈ ਨਾ, ਸੋਭਾ ਸੁਣ ਕੇ ਦਰ ਤੇ ਮੈਂ ਆਣ ਹੋਇਆ, ਦੇਣੇ ਪੈਣਗੇ ਫੀਸ ਤੇ ਤੀਸ ਕੋਈ ਨਾ।
ਜੋ ਇਹ ਛਿੰਝ ਮੇਲਾ ਆ, ਜਿਹੜੇ ਆਉਣ ਵਾਲੇ ਨੌਜਵਾਨ ਆ ਉਹਨਾਂ ਨੂੰ ਸੇਧ ਹੈ ਕਿ ਉਹ ਨਸ਼ਿਆਂ ਤੋਂ ਬਚੇ ਰਹਿਣ ਅਤੇ ਇਹ ਭਲਵਾਨੀ, ਇਹ ਜ਼ੋਰ, ਇਹ ਜਿਹੜਾ ਆ ਇਹ ਇਹਦੇ ਵਿੱਚ ਉਹਨਾਂ ਦਾ ਇੱਧਰ ਲੱਗਣ, ਇਹਨਾਂ ਦੀ ਲਗਨ ਲੱਗੀ ਹੈ।
ਕਾਇਮ ਜੱਗ ਤੇ ਤੂੰ ਐਸੀ ਮਿਸਾਲ ਕੀਤੀ, ਜਿਹਦੀ ਦੁਨੀਆ ਤੇ ਕਰਦਾ ਰੀਸ ਕੋਈ ਨਾ। ਝਾਤੀ ਮਾਰੀ ਜਦੋਂ ਮੈਂ ਜਮਾਨੇ ਅੰਦਰ, ਪੜਨ ਵਾਲਿਆਂ ਦੇ ਧੜਾਂ ਤੇ ਸ਼ੀਸ਼ ਕੋਈ ਨਾ।
ਦੇਖਿਆ ਕਿ ਇਹ ਸਭ ਤੋਂ ਵੱਡੀ ਇਨਾਮੀ ਰਾਸ਼ੀ ਵਾਲਾ ਆਪਣੇ ਇਲਾਕੇ 'ਚ ਛਿੰਝ ਮੇਲਾ ਹੈਗਾ ਆ ਔਰ ਵੱਡੇ ਵੱਡੇ ਇਨਾਮ ਦਿੱਤੇ ਜਾਂਦੇ ਆ, ਔਰ ਇਹ ਕਿੱਦਾਂ ਸਾਰਾ ਕੁਝ ਹੁੰਦਾ?
ਇੱਕ ਵਾਰੀ ਗੁਰੂ ਖਾਲਸੇ ਲਈ ਤਾੜੀ ਲਾ ਦਿਓ। ਬਾਬਾ ਜੱਗੇ ਦੀ ਲਾਡਲੀ ਫੌਜ ਪਹੁੰਚੀ ਆ, ਨਾਲ ਹੈਪੀ ਭਾਜੀ ਤੇ ਨਾਲ ਸੋਨੂ ਭਾਜੀ ਆ।
ਬਿਲਕੁਲ, ਇਹ ਜਿਹੜੀ ਛਿੰਝ ਮੇਲਾ ਆ ਸਾਡੇ ਇਲਾਕੇ ਦਾ ਸਭ ਤੋਂ ਵੱਡਾ ਇਨਾਮ ਰਾਸ਼ੀ ਇਹਦੇ ਵਿੱਚ ਦਿੱਤੀ ਜਾਂਦੀ ਹੈ।
ਸਾਰੇ ਦਾ ਤਹਿ ਦਿਲੋਂ। ਭਾਜੀ ਇੱਧਰ ਕੁਰਸੀਆਂ ਖਾਲੀਆਂ ਨਹੀਂ ਕਰਾਓ, ਅੰਦਰ ਆ ਜਾਓ, ਕੋਈ ਗੱਲ ਨਹੀਂ, ਬੈਠੋ ਕੁਰਸੀਆਂ ਬਹਿ ਕੇ ਦੇਖੋ। ਹਾਂਜੀ ਭਾਜੀ, ਕਰੋ ਦਵਿੰਦਰ ਜੀ ਅਗਲੀ ਗੱਲ।
ਇਹ ਐਨਆਰਆਈ ਵੀਰਾਂ ਦਾ ਸਹਿਯੋਗ ਹੈ, ਜਿਹੜੇ ਕਿ ਜਿਵੇਂ ਸਰਦਾਰ ਇੰਦਰ ਸਿੰਘ ਦੇ ਅਗਾਂਹ ਬੱਚੇ ਨੇ, ਸਰਦਾਰ ਗਿਆਨ ਸਿੰਘ, ਸਰਦਾਰ ਗੁਰਮੀਤ ਸਿੰਘ, ਸਰਦਾਰ ਗੁਰਦੀਪ ਸਿੰਘ, ਸਰਦਾਰ ਹਮੇਸ਼ ਸਿੰਘ, ਇਹ ਸਾਰੇ ਕੈਨੇਡਾ ਐਨਆਰਆਈ ਨੇ।
ਆ ਲੈ ਵੀ ਸਾਹਮਣੇ ਸਿਕੰਦਰ ਸਿੰਘ ਬਾਪੂ ਦਾ ਪੁਤਲਾ ਪੁੱਜ ਗਿਆ ਜੀ। ਹਰ ਆਲਮਗੀਰ ਦੇ ਹਰ ਹੱਥ ਦਾ ਕੰਮ ਕਰਦੇ ਆ।
ਇਹ ਕੁਝ ਪਿੰਡ ਦੇ ਲੋਕ ਸਾਰੇ ਐਨਆਰਆਈ ਨੇ, ਕੁਝ ਪਿੰਡ ਦੇ ਲੋਕ
ਇਹ ਰੋਲ ਨੰਬਰ ਚੰਗੀ ਹੋਣੀ ਆ ਜੀ।
ਵਾਹ ਜੀ ਵਾਹਿਗੁਰੂ, ਲੋਕ ਭਾਜੀ ਪੰਜਾਬੀ ਬੋਲਣ ਦਾ ਮਾਣ ਕਰਦੇ ਆ।
ਸਾਡੇ ਜ਼ਿਮੀਂਦਾਰ ਭਰਾ ਨੇ, ਜਿਹੜਾ ਇਹਦੇ ਵਿੱਚ ਸਭ ਤੋਂ ਵੱਧ ਯੋਗਦਾਨ ਪਾਉਂਦੇ ਨੇ ਇਸ ਛਿੰਝ ਮੇਲੇ ਦਾ।
ਔਰ ਕੌਣ ਆ ਗਿਆ?
ਔਰ।
ਇਹ ਸਿਕੰਦਰ ਸਿੰਘ ਨਹੀਂ ਬੋਲੋ, ਇਹ ਸਿਕੰਦਰ ਸਿੰਘ ਦਾ ਪੋਤਾ ਨਹੀਂ, ਰੁਸਤਮੇ ਹਿੰਦ ਸਿਕੰਦਰ ਪਹਿਲਵਾਨ ਦਾ ਪੋਤਾ ਮੇਰੇ ਵੀਰੋ, ਜਿਹਨੇ ਰੁਸਤਮੇ ਹਿੰਦ ਰਾਜ ਕਰਿਆ।
ਅਸੀਂ ਇੱਥੇ ਅਣਗਿਣਤ ਮੋਟਰਸਾਈਕਲ ਦੇ ਚੁੱਕੇ ਹਾਂ। ਸਾਡੇ ਇਸ ਮੇਲੇ ਦੀ ਜ਼ਿਆਦਾ ਖਾਸੀਅਤ ਇਹ ਹੈ ਕਿ ਅਸੀਂ ਇੱਥੇ ਦੇ ਜਿਹੜੇ ਭਰਾਈ ਸਾਹਿਬ ਆਉਂਦੇ ਨੇ, ਢੋਲਕ ਵਜਾਉਂਦੇ ਨੇ, ਈਵਨ ਉਹਨਾਂ ਨੂੰ ਕਮੈਂਟੇਟਰ ਜਿਹੜੇ ਨੇ ਉਹਨਾਂ ਨੂੰ ਵੀ ਮੋਟਰਸਾਈਕਲ ਜਿਹੜੇ ਪ੍ਰਾਈਜ਼ ਵਿੱਚ ਦੇ ਚੁੱਕੇ ਆ।
ਤਾੜੀ ਖੁੱਲ ਕੇ ਲਾ ਦਿਓ ਮੇਰੇ ਵੀਰੋ। ਕਹਿੰਦੇ ਆਲਮਗੀਰ ਦਾ ਏਰੀਆ, ਰੁਸਤਮੇ ਹਿੰਦ ਸਿਕੰਦਰ ਸਿੰਘ
ਤੁਹਾਡੇ ਕੋਈ ਫਾਇਦਾ ਹੋਇਆ ਛਿੰਝ ਮੇਲਾ ਕਰਾਉਣ ਦਾ? ਕੋਈ ਪਿੰਡ ਚੋਂ ਪਹਿਲਵਾਨ ਨਿਕਲੇ ਹੈਗੇ ਆ?
ਬਿਲਕੁਲ, ਸਾਡੇ ਪਿੰਡ ਦੇ ਵਿੱਚੋਂ ਪਹਿਲਵਾਨ ਜੇ ਨਹੀਂ ਨਿਕਲਿਆ, ਲੇਕਿਨ ਸਾਡੇ ਪਿੰਡ ਦੇ ਜਿਹੜੀ ਪੀੜ੍ਹੀ ਹੈ, ਜਿਹੜੇ ਅਗਾਂਹ ਨੌਜਵਾਨ ਆ, ਉਹ ਨਸ਼ਿਆਂ ਤੋਂ ਰਹਿਤ ਹੋ ਰਹੇ ਨੇ।
ਪਹਿਲਵਾਨ ਦਾ ਪੋਤਾ, ਜਿੱਥੇ ਕਹਿੰਦੇ ਵੱਡੇ ਵੱਡੇ ਮੱਲ ਜੋਰ ਕਰਦੇ ਨੇ। ਸਾਹਮਣੇ ਕੌਣ ਆ? ਪਦਾਰਥੀ ਪਹਿਲਵਾਨ ਦਾ ਚੱਲਿਆ ਹੋਇਆ ਮੱਲ, ਪਰ ਗੁੰਦਲਾ ਸ਼ੇਰ ਕਹਾਣੀ ਹਾਂਜੀ।
ਸਿਰਫ ਇਸ ਰਹਿਤ ਦੇ ਇਸ ਛਿੰਝ ਮੇਲੇ ਦੇ ਕਰਕੇ ਜਿਹੜੇ ਲੋਕ ਬੱਚੇ ਆ ਉਹ ਕਿਸੇ ਗਲਤ ਸੁਸਾਇਟੀ ਵਿੱਚ ਨਹੀਂ ਪੈ ਰਹੇ।
ਤੇ ਕਹਿੰਦੇ ਵੀ।